इसके बारे में बता दीजिए, कहाँ से लेकर आए थे, क्या सारा मामला था?
ਕੀ ਮਾਮਲਾ? ਇਹ 16 ਤਰੀਕ ਨੂੰ ਸਾਡੇ ਜਿਹੜਾ ਰਾਪੁਰ ਨਵਦੀਪ, ਜਿਹੜਾ ਡਾਕਟਰ ਰਾਜਰ ਸੰਧੂ ਹੈ, ਉਹਦੇ ਘਰ ਇੱਕ ਗ੍ਰਨੇਡ ਲੌਬਿੰਗ ਹੋਈ ਸੀਗੀ। ਉਸ ਮਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫਤੀਸ਼ ਕੀਤੀ, ਉਹਦੇ ਵਿੱਚ ਸਾਡੀ ਤਫਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ। ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ। ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਹੈ, ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵਾ, ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ। ਫਿਰ ਅਸੀਂ ਇਹਨੂੰ ਕੱਲ੍ਹ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ, ਉਹਨੂੰ ਉੱਥੇ ਅਰੈਸਟ ਕੀਤਾ।
कहाँ से अरेस्ट किया?
ਅਰੈਸਟ ਇਹਨੂੰ ਬਿਹਤਾ ਪਿੰਡ ਹੈ ਇਹਦਾ ਜਿਹੜਾ ਬਿਹਟਾ ਬਿਲਾਸਪੁਰ ਦੇ ਵਿੱਚ ਤੇ ਜਮਨਾ ਨਗਰ ਤੋਂ ਕਰੀਬ ਥੋੜ੍ਹਾ ਦੂਰ ਹੈ।
जी।
ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੇ ਐਕਸੈਪਟ ਕਰ ਲਿਆ ਜਿਹੜਾ ਗ੍ਰਨੇਡ ਲੌਬਿੰਗ ਦਾ, ਵੀ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਜੀ ਸੀਗੀਆਂ ਜਿਹੜੀਆਂ ਜੁੜੀਆਂ ਫੋਰਨ ਸੀਗਾ, ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਹਿਬਾਜ਼ ਭੱਟੀ ਹੈ, ਉਹ ਵੀ ਯੂਟਿਊਬਰ ਹੈ।
जी।
ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਅਰੈਸਟ ਕਰਕੇ ਲਿਆਂਦਾ ਸੀ।
5 ਮਿੰਟ ਤੋਂ ਬਾਈਟ
ਸਵੇਰੇ ਇਹਦੀ ਅਸੀਂ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ, ਕਹਿੰਦੇ ਉੱਥੇ ਰੱਖਿਆ ਵੈਪਨ, ਉਹਨਾਂ ਨੇ ਕੋਈ ਵੈਪਨ ਵੀ ਸੀਗਾ ਉਦੋਂ ਗ੍ਰਨੇਡ ਦੇ ਨਾਲ।
ਬਾਈਟ ਹੁੰਦੀ ਵੀ, ਬਾਈਟ ਬਾਈਟ ਹੁੰਦੀ ਵੀ, ਬਾਈਟ ਹੁੰਦੀ।
जी।
ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨੇ ਪੁਲਿਸ ਪਾਰਟੀ ਨੂੰ ਜਦੋਂ ਇਸ਼ਾਰਾ ਕੀਤਾ ਇੱਥੇ, ਤੇ ਇਹਨੇ ਚੁੱਕਦੇ ਸਾਰ ਹੀ ਤੇ ਉਹ ਫਾਇਰ ਕਰਤਾ। ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ, ਇਹਦੇ ਲੱਤ ਤੇ ਵੱਜਾ, ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ। ਸੋ ਇੰਜਰਡ ਹੈ, ਹਸਪੀਟਲ ਜਿਹੜਾ ਇਹਨੂੰ।
सर, जब जब जहाँ पर लेकर आए थे तब पुलिस पार्टी नहीं थी उसके साथ? कितने लोग थे उसके साथ?
ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ।
कितने मुलाजिम थे उसके साथ?
ਆਪਣੇ ਆਪਣੇ ਨਾਲ 10-12 ਮੁਲਾਜ਼ਮ ਸੀ।
तो 10-12 मुलाजिमों को उसने चकमा देकर पिस्तौल उठा लिया सर।
ਸਰ, ਕਿੰਨੇ ਫਾਇਰਿੰਗ ਹੋਏ?
ਉਹ ਫੜੇ ਹੱਥ ਇਹਨੂੰ ਪਤਾ ਹੀ ਨਾ ਕਿੱਥੇ ਸੀਗੇ।
नहीं नहीं, उसने बताया जहाँ पर आपने बताया कि वहाँ पर पिस्टल पड़ा है, तो मुलाजिम को उठाना चाहिए था कि वो क्रिमिनल उठाएगा वो पिस्टल?
ਹਾਂ ਹਾਂ, ਜੀ ਜੀ ਜੀ। ਨਹੀਂ, ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈ ਗਿਆ ਨਾ ਉੱਥੇ, ਤੇ ਉਹ ਇਸ ਕਰਕੇ ਜਿਹੜਾ ਉਹਨੂੰ ਹੁਣ ਹਸਪੀਟਲ ਦਰਜ ਕਰਾਇਆ ਸਾਡੇ ਵੱਲੋਂ।
ਸਰ,
कहाँ कहाँ
ਜਿਹੜਾ
ਕਿੰਨੀ ਫਾਇਰਿੰਗ ਹੋਈ ਹੈ?
पर गोली लगी है सर उसके?
ਕਿੰਨੇ
ਉਹਦੇ ਲੈਗ ਸ਼ਾਟ ਤੇ ਲੱਗੀ, ਇੱਕ ਇੱਕ ਫਾਇਰ ਉਧਰ ਹੋਇਆ, ਇੱਕ ਇੱਧਰ ਹੋਇਆ।
सर, ऐसे कैसे होता है कि हर बार जो इनकाउंटर होता है उसके लेग चोट पर ही जो चोट लगती है और कहीं पर नहीं लगती?
ਨਹੀਂ ਨਹੀਂ, ਵੇਖੋ ਤੇ ਸਾਹਮਣੇ ਆ ਤੁਹਾਡੇ ਸਾਰਾ ਇਸ ਲੈਗ, ਉਹ ਬੰਦਾ ਹੁਣ ਐਡਮਿਟ ਹੈ।
ਇਹ ਰਿਕਵਰੀ ਕੀ ਕੀ ਹੋਈ?
ਰਿਕਵਰੀ ਇਹਦਾ 32 ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀਆਂ, ਹਾਂ, ਇਹ ਉਹਦੀਆਂ ਜਿਹੜਾ ਅੱਜ ਤੱਕ ਉਹਨੂੰ ਹੁਣ ਫੋਰੈਂਸਿਕ ਇੰਸਪੈਕਟਰ ਆਏ ਸੀ, ਉਹਨਾਂ ਨੇ ਕੱਢ ਕੇ ਉਹਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ।
ਸਰ, ਇਹਨਾਂ ਦਾ ਪਾਕਿਸਤਾਨ ਨਾਲ ਕੀ ਲੈਣ ਦੇਣ ਸੀ ਉਹ ਵੀ?
ਪਾਕਿਸਤਾਨ ਦਾ ਇਹਦਾ ਜਿਹੜਾ ਉਧਰ ਦਾ ਸ਼ਹਿਬਾਜ਼ ਭੱਟੀ ਸੀਗਾ, ਸ਼ਹਿਜ਼ਾਦ ਭੱਟੀ, ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲੱਗ ਕੇ ਤੇ ਇੱਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ।
ਸ਼ਹਿਜ਼ਾਦ ਭੱਟੀ। ਐਸਐਸਓ ਸਾਹਿਬ, ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਹਿਜ਼ਾਦ ਭੱਟੀ, ਪਰ ਬਾਬਾ ਸਿੱਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ
ਕੋਈ ਗ੍ਰਨੇਡ ਵੀ ਬਰਾਮਦ ਹੋਇਆ?
ਨਹੀਂ, ਵੇਖੋ
ਇਕਬਾਲਿਆ ਕੀਤਾ ਸੀਗਾ ਵੀ ਉਹ ਹਮਲਾ ਸੀ ਕਰਵਾਇਆ ਸੀ।
ਵੇਖੋ, ਯੂਟਿਊਬਰ ਵੀ ਹੈ, ਨਾਲੇ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਲਿੰਕ ਆ, ਹੁਣ ਇਹੀ ਕੰਮ ਕਰਾਉਂਦੇ ਆ ਇਹ।
ਤੇ ਗ੍ਰਨੇਡ ਵੀ ਬਰਾਮਦ ਹੋਇਆ ਕੋਈ?
ग्रेनेड वगैरह भी मिले?
ਗ੍ਰਨੇਡ ਅਜੇ ਤੱਕ ਇਹਨਾਂ ਕੋਈ ਆਮਦਨੀ ਉਹੀ ਸੀਗਾ ਉਦੋਂ ਸੁੱਟ ਕੇ ਜਿਹੜੇ। ਇਹਦੇ 'ਚ ਵੇਖੋ, ਜਿਹੜੇ ਦੋ ਜਣੇ ਆਏ ਸੀਗੇ, ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ। ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿੱਛ ਕਰ ਰਹੇ ਹਾਂ। ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ।
ਨਹੀਂ, ਜਿਹੜਾ ਹੁਣ ਇਹ
ਇਹ ਕਿਹੜੀ ਗੈਂਗ ਨਾਲ ਰਿਲੇਟਡ ਸੀਗਾ? ਲਾਰੈਂਸ ਨਾਲ ਰਿਲੇਟਡ ਕਹਿ ਰਹੇ, ਕਿਉਂਕਿ ਸ਼ਹਿਜ਼ਾਦ ਭੱਟੀ ਦਾ ਲਾਰੈਂਸ ਨਾਲ ਰਿਲੇਟਡ।
ਵੇਖੋ ਵੇਖੋ ਜਿਹੜਾ ਇਹ ਹੁਣ ਤੇ ਇਹ ਇੱਕ ਸ਼ਹਿਜ਼ਾਦ ਭੱਟੀ ਸੀਗੀ, ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ, ਸ਼ਾਨ ਅਖਤਰ ਜਿਹੜਾ ਸ਼ੰਕਰ ਪਿੰਡ ਦਾ, ਇਹਨਾਂ ਦੇ ਨਾਲ ਸੀਗਾ ਇਹ।
ਨਿਸ਼ਾਨ ਅਖਤਰ, ਸ਼ੰਕਰ ਪਿੰਡ ਦਾ।
ਤੇ ਸਰ, ਗ੍ਰਨੇਡ ਸੁੱਟਣ ਲੱਗੇ ਕਿੰਨੇ ਬੰਦੇ ਸੀਗੇ?
ਇਹ ਦੋ ਬੰਦੇ ਸੀਗੇ। ਇੱਕ ਜਿਹੜਾ ਹੋਰ ਮੁੰਡਾ ਵਾ, ਜਿਹੜਾ ਮੋਟਰਸਾਈਕਲ ਵੀ ਸੀਗਾ, ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਂ ਉਹਦਾ।
ਤੇ ਸਰ ਇੰਨੇ ਪੈਸੇ ਪੈਸੇ ਗ੍ਰਨੇਡ।
ਦੱਸਿਆ ਉਹਨੇ ਗ੍ਰਨੇਡ ਕਿਉਂ ਨਹੀਂ ਫਟਿਆ ਉਸ ਦਿਨ? ਗ੍ਰਨੇਡ ਕਿਉਂ ਨਹੀਂ ਫਟਿਆ ਦੱਸਿਆ ਉਹਨੇ?
ਇੱਕ ਚੀਜ਼,
ਪਿੰਨ ਟੁੱਟ ਗਈ ਜਾਂ ਕੀ ਚੱਕਰ ਪਿਆ ਸੀ ਉਸ ਦਿਨ?
ਵੇਖੋ, ਉਹ ਇੱਕ ਤੇ ਪੁੱਛਗਿੱਛ ਚੱਲ ਰਹੀ ਹੈ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਆ ਪੈਸੇ ਦੇ ਕੇ। ਇਹਨੂੰ ਵੀ ਇਹਨਾਂ ਨੇ ਕਰੀਬ 25,000 ਰੁਪਇਆ ਦਿੱਤਾ ਸੀਗਾ, ਇਹਦੇ ਅਕਾਊਂਟਾਂ ਵਗੈਰਾ 'ਚ ਪਾਇਆ, ਉਹ ਅਸੀਂ ਸਾਰਾ ਟਰੇਸ ਕਰ ਲਿਆ ਸੀ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਰੋਜ਼ਰ ਸੰਧੂ, ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਦੇ ਆਪਸ 'ਚ ਕੋਈ ਲਿੰਕ ਹੈਗੇ ਨੇ?
ਵੇਖੋ, ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ, ਗੇਮ ਖੇਡਦੇ ਇੱਕ ਦੂਜੇ ਨਾਲ।
ਨਹੀਂ, ਇਸ ਐਂਗਲ ਨਾਲ ਵੀ ਚੈੱਕ ਕੀਤਾ ਜਾਊਗਾ।
ਹਾਂ, ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ, ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਆਪਾਂ।
ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ?
ਦੋਸ਼ੀ ਦਾ ਨਾਂ ਇਹਦਾ ਇਹ ਹਾਰਦਿਕ ਕੰਬੋਜ।
ਤੇ ਇਹਦੇ ਬੈਕਗ੍ਰਾਉਂਡ ਕੀ ਹੈ? ਇਹਦੀ ਫੈਮਿਲੀ ਚ ਕੌਣ ਕੌਣ ਹੈ?
ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ, ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਵਗੈਰਾ ਕਰਦੇ ਉੱਥੇ ਨਾ।
ਤੇ ਇਹਦੇ ਕੋਈ ਪੁਰਾਣੇ ਮਾਮਲੇ ਕੋਈ ਦਰਜ ਕੁਛ?
ਪੁਰਾਣੇ ਮਾਮਲਾ ਕੋਈ ਦਰਜ ਨਹੀਂ ਹੈ।
किसी मुलाजिम को कोई चोट आई हो?
ਫਰੈਸ਼ਰ।
ਨਹੀਂ, ਮੁਲਾਜ਼ਮ ਨੂੰ ਨਹੀਂ, ਇਹਦੀ ਇਹਦੀ 21 ਸਾਲ ਦੀ ਉਮਰ ਹੈ।
ਉਮਰ ਕਿੰਨੀ? ਨਾਬਾਲਿਗ ਹੈ ਤਾਂ ਦੇਖਿਆ ਜਾ ਰਿਹਾ ਸੀ ਵੀਡੀਓ 'ਚ। ਛੋਟੀ ਉਮਰ ਦਾ।
ਹਾਂ।
ਠੀਕ।
Thank you.